ਹੁਣ ਐਸੇ ਤਰ੍ਹਾਂ ਇੱਕ ਮਨੁੱਖ ਸੰਗੀਤ ਸੁਣ ਰਿਹਾ, ਚਲੋ ਮੰਨ ਲਓ ਨੁਸਰਤ ਫਤਿਹ ਅਲੀ ਖਾਨ ਸਾਹਿਬ ਜਿਹੀ ਮਹਾਨ ਅਦੁੱਤੀ ਕੋਈ ਆਤਮਾ ਨੂੰ ਸੁਣ ਰਿਹਾ, ਜਿਸ ਨੂੰ ਮੈਂ ਤਾਂ ਉਹਨੂੰ ਫਕੀਰ ਤਬੀਅਤ ਮੰਨਦਾ। ਐਸੀ ਆਤਮਾ ਕੋਈ ਹਜ਼ਾਰਾਂ ਸਾਲ ਬਾਅਦ ਧਰਤੀ 'ਤੇ ਆਉਂਦੀ ਆ, ਕਿਉਂਕਿ ਨੁਸਰਤ ਫਤਿਹ ਅਲੀ ਖਾਨ ਸਾਹਿਬ ਵਰਗਾ ਬੀਬਾ ਬੰਦਾ, ਜਿਹਦਾ ਐਡਾ ਮਹਾਨ ਕਲਾ ਨਿਪੁੰਨ ਹੋਵੇ, ਦੁਨੀਆ ਜਿਹਨੂੰ ਅੱਜ ਵੀ ਪੂਜਦੀ ਆ ਅਤੇ ਹੰਕਾਰ ਦੀ ਕੋਈ ਮੱਥੇ 'ਤੇ ਝਲਕ ਨਾ ਹੋਵੇ। ਹੁਣ ਐਸੀ ਇੱਕ ਆਤਮਾ ਨੂੰ ਮਨੁੱਖ ਸੁਣਦਾ ਹੋਵੇ, ਹੁਣ ਜਦੋਂ ਉਸ ਸੰਗੀਤ ਨੂੰ ਸੁਣ ਰਿਹਾ, ਉਹਨਾਂ ਦੀ ਕਵਾਲੀ ਸੁਣ ਰਿਹਾ, ਕਵਾਲੀ ਸੁਣਦਾ ਸੁਣਦਾ ਐਸੇ ਤਰ੍ਹਾਂ ਜਿਵੇਂ ਮੈਂ ਅੱਖਾਂ ਦਾ ਦੱਸਿਆ, ਐਸੇ ਤਰ੍ਹਾਂ ਕੰਨਾਂ ਦੀ ਸਰੋਤ ਹੁਣ ਨੁਸਰਤ ਸਾਹਿਬ ਨੂੰ ਕ੍ਰੋਸ ਕਰਦੀ ਕਰਦੀ ਅੱਗੇ ਕਰਤੇ 'ਤੇ ਚਲੀ ਜਾਵੇ ਅਤੇ ਕਰਤੇ ਵਿੱਚ ਲੀਨ ਹੋ ਜੇ, ਨੁਸਰਤ ਸਾਹਿਬ ਉਹਨੂੰ ਪਰਮਾਤਮਾ ਦਿਖਾਈ ਦੇਣ ਲੱਗ ਜਾਣ, ਤਾਂ ਉਹ ਮਨੁੱਖ ਜਦ ਨੁਸਰਤ ਨੂੰ ਫਿਰ ਦੁਬਾਰੇ ਸੁਣੂਗਾ, ਉਹਦਾ ਰਸ ਘਟੂ ਨਹੀਂ, ਉਹ ਵੱਧਦਾ ਹੀ ਜਾਊਗਾ। ਵਰਨਾ ਜੇ ਉਸਨੇ ਨੁਸਰਤ ਸਾਹਿਬ ਸੁਣੇ, ਭਾਵੇਂ ਕੋਈ ਹੋਰ ਸੁਣਿਆ, ਜੇ ਉਹ ਸੁਣਾਉਣੇ ਵਾਲੇ ਇੱਕ ਕਲਾਕਾਰ ਦੇ ਉੱਤੇ ਰੁਕ ਗਿਆ, ਉਹਦੇ ਲਈ ਉਹ ਜਿਹੜਾ ਰਸ ਹੋਊਗਾ ਵਾਰ-ਵਾਰ ਸੁਣਨ ਦੇ ਨਾਲ ਘਟਦਾ ਜਾਊਗਾ। ਅੱਜ ਬੇਸ਼ੁਮਾਰ ਸੰਗੀਤ ਚੋਟੀ ਦੇ ਸੰਗੀਤਕਾਰ, ਜਿਵੇਂ ਚਲੋ ਸਾਡੇ ਪੰਜਾਬੀ ਇੰਡਸਟਰੀ ਦੇ ਵਿੱਚ ਚਰਨਜੀਤ ਅਹੂਜਾ ਸਾਹਿਬ ਮੰਨੇ ਪਰਮੰਨੇ ਸੰਗੀਤਕਾਰ ਨੇ, ਉਹਨਾਂ ਨੇ ਬੜੇ ਕਲਾਕਾਰ ਸ਼ਿੰਗਾਰੇ। ਉਹਨਾਂ ਦੀਆਂ ਬੇਸ਼ੁਮਾਰ ਧੁਨਾਂ ਐਸੀਆਂ ਹੋਈਆਂ ਜਿਨ੍ਹਾਂ ਨੇ ਵੱਡੇ ਵੱਡੇ ਕਲਾਕਾਰਾਂ ਦਾ ਉੱਚਾ ਨਾਮ ਕੀਤਾ। ਜਿਹੜੇ ਕਲਾਕਾਰਾਂ ਦਾ ਉੱਚਾ ਨਾਮ ਕੀਤਾ ਹੈ, ਉਹ ਜਿਹੜੀ ਧੁਨ ਉਹਨਾਂ ਨੇ ਬਣਾਈ, ਉਹ ਕਲਾਕਾਰਾਂ ਨੇ ਤਾਂ ਉਹ ਧੁਨ ਦੇ ਸਰੀ ਜ਼ਰੀਏ ਬੜਾ ਪੈਸਾ ਕਮਾਇਆ, ਪਰ ਉਹਨਾਂ ਨੂੰ ਸੁਣਦੇ ਸੁਣਦੇ ਉਹ ਅੱਜ ਇੰਨੀ ਬੇਰਸੀ ਦੇ ਵਿੱਚ ਉਹਨਾਂ ਦੀਆਂ ਉਹ ਧੁਨਾਂ ਚਲੀਆਂ ਗਈਆਂ, ਉਹ ਆਮ ਪਬਲਿਕ ਨੇ ਤਾਂ ਕੀ ਸੁਣਨੀਆਂ ਨੇ, ਉਹ ਖੁਦ ਵੀ ਨਹੀਂ ਸੁਣਦੇ, ਕਿਉਂਕਿ ਕੁਛ ਸਮੇਂ ਦਾ ਗੈਪ ਪਾਏ ਤੇ ਤਾਂ ਕੁਛ ਰਸ ਬਣਦਾ। ਵਰਨਾ ਮੈਂ ਇਹੀ ਗੱਲ ਕਹਿੰਦਾ, ਰਿਪੀਟੇਸ਼ਨ ਦੇ ਵਿੱਚ ਇੰਦਰੀਆਂ ਦਾ ਰਸ ਫਿੱਕਾ ਪੈ ਕੇ ਬੇਰਸ ਹੋ ਜਾਂਦਾ। ਹੁਣ ਇਹ ਫਿੱਕਾ ਪੈਣਾ ਸੁਭਾਵਿਕ ਆ, ਕਿਉਂਕਿ ਸੰਸਾਰ ਦੇ ਵਿੱਚ ਜਿਹੜੀਆਂ ਇੰਦਰੀਆਂ ਦਾ ਰਸ, ਇਹਦੇ ਬਿਨਾਂ ਬੰਦਾ ਜੀ ਵੀ ਨਹੀਂ ਸਕਦਾ। ਪਰ ਇਹਨੂੰ ਮਹਾਰਾਜ ਕਹਿੰਦੇ ਵੀ ਸੀੜ੍ਹੀ ਬਣਾਓ। ਸੀੜ੍ਹੀ ਬਣਾਉਣ ਵਾਸਤੇ ਧਿਆਨ ਬੜਾ ਇਕਾਗਰ ਹੋਣਾ ਚਾਹੀਦਾ, ਇਕਾਗਰਤਾ ਵਾਸਤੇ ਸੰਕਲਪ ਹੋਣਾ ਚਾਹੀਦਾ ਹੈ। ਸੰਕਲਪ। ਹੁਣ ਜਿਹੜਾ ਸਾਡੀਆਂ ਇੰਦਰੀਆਂ ਨੇ, ਇਹਨਾਂ ਦਾ ਜਿਹੜਾ ਖੰਡਾਓ ਆ, ਹੁਣ ਬਾਹਰ ਨੂੰ ਆ। ਹੁਣ ਜਿਹੜਾ ਮੈਂ ਗਿਆਨ ਇੰਦਰੀਆਂ ਦੀ ਗੱਲ ਕਰਦਾ, ਅੱਖਾਂ, ਨਾਸਿਕਾ, ਜ਼ਬਾਨ, ਖੱਲੜੀ ਅਤੇ ਕੰਨ। ਸ਼ਕਤੀ ਮਨੁੱਖ ਦੇ ਅੰਦਰ ਆ। ਹਰਿਮੰਦਰ ਇਹੋ ਸਰੀਰ ਹੈ, ਤਿਸ ਵਿੱਚ ਸੱਚੇ ਕਾ ਵਾਸਾ। ਸ਼ਕਤੀ ਅੰਦਰ ਆ। ਹੁਣ ਇਹ ਸ਼ਕਤੀ ਇਹਨਾਂ ਰਾਹੀਂ ਬਾਹਰ ਜਾਂਦੀ ਆ। ਸਿੱਧ ਆਸਣ ਅਤੇ ਪਦਮ ਆਸਣ ਦੀ ਬੜੀ ਗਹਿਨ ਵਡਿਆਈ ਆ ਅਤੇ ਬਹੁਤ ਉਸਦਾ ਨਾਮ ਆ। ਉਹਦਾ ਕਾਰਨ ਕਿਉਂਕਿ ਜੋ ਮਨੁੱਖ ਦੇ ਅੰਦਰੋਂ ਸ਼ਕਤੀ ਬਾਹਰ ਜਾਂਦੀ ਆ, ਉਹ ਜਿਹੜੀ ਨੁਕੀਲੀ ਚੀਜ਼ ਦੇ ਰਾਹੀਂ ਜ਼ਿਆਦਾਤਰ ਜਾਂਦੀ ਹੈ, ਜਿਵੇਂ ਸਾਡੀਆਂ ਹੱਥਾਂ ਅਤੇ ਪੈਰਾਂ ਦੀਆਂ ਉਂਗਲੀਆਂ ਨੇ, ਇਹਨਾਂ ਦੇ ਰਾਹੀਂ ਜਾਂਦੀ ਹੈ। ਇਸ ਕਰਕੇ ਹੱਥ ਜੋੜ ਕੇ ਅਤੇ ਪੈਰ ਜੋੜ ਕੇ ਜਿਹੜਾ ਸਿੱਧ ਆਸਣ ਅਤੇ ਪਦਮ ਆਸਣ ਕਰਦੇ ਆ, ਉਹਦੇ ਰਾਹੀਂ ਜੇ ਇੱਕ ਹੱਥ 'ਚੋਂ ਸ਼ਕਤੀ ਨਿਕਲਦੀ ਆ, ਦੂਜੇ ਵਿੱਚ ਪ੍ਰਵੇਸ਼ ਹੋ ਜਾਂਦੀ ਆ। ਇਸੇ ਤਰ੍ਹਾਂ ਇੱਥੇ ਜਿਹੜੀ ਚੀਜ਼ ਨੁਕੀਲੀ ਆ, ਉਹਦੇ ਵਿੱਚੋਂ ਸ਼ਕਤੀ ਜ਼ਿਆਦਾ ਬਾਹਰ ਜਾਂਦੀ ਆ, ਪਰ ਜਿਹੜੀ ਗੋਲ ਚੀਜ਼ ਆ, ਉਹਦੇ ਵਿੱਚੋਂ ਸ਼ਕਤੀ ਗੋਲ ਗੋਲ ਉੱਥੇ ਘੁੰਮ ਜਾਂਦੀ ਹੈ। ਇਸ ਤਰ੍ਹਾਂ ਇਹ ਆਸਣ ਦੇ ਨਾਲ ਸ਼ਕਤੀ ਇੱਕ ਹੱਥ 'ਚੋਂ ਨਿਕਲੀ, ਦੂਜੇ 'ਚ ਪ੍ਰਵੇਸ਼ ਹੋ। ਦੂਜਾ ਰਸਤਾ ਹੈ ਸ਼ਕਤੀ ਦੇ ਬਾਹਰ ਜਾਣ ਦਾ ਅੱਖਾਂ। ਅੱਖਾਂ ਨੂੰ ਜਦੋਂ ਕੋਈ ਜਿਹੜੀ ਅੱਖਾਂ ਦੀ ਸ਼ਕਤੀ ਅੱਖਾਂ ਰਾਹੀਂ ਸਾਡੀ ਬਾਹਰ ਜਾਊਗੀ, ਅੱਖ ਖੁੱਲ੍ਹੀ ਆ, ਸ਼ਕਤੀ ਬਾਹਰ ਜਾਊ, ਅੱਖ ਬੰਦ ਆ ਤਾਂ ਵੀ ਸ਼ਕਤੀ ਬਾਹਰ ਜਾਊਗੀ। ਇਹ ਇੱਕ ਤੰਦਰਾ ਜਿਹੀ ਸਥਿਤੀ ਹੁੰਦੀ ਹੈ, ਅੱਧੀ ਅੱਖ ਖੁੱਲ੍ਹੀ ਅਤੇ ਅੱਧੀ ਬੰਦ। ਇਹਦੇ ਨਾਲ ਸ਼ਕਤੀ ਬਾਹਰ ਜਾਣਾ ਵੀ ਚਾਹੁੰਦੀ ਹੈ ਅਤੇ ਅੰਦਰ ਰਹਿਣਾ, ਵਿਚਾਲੇ ਰੁਕ ਜਾਂਦੀ ਆ। ਇਹਦੇ ਨਾਲ ਜਦ ਇਸ ਤਰ੍ਹਾਂ ਸਾਡੀ ਸ਼ਕਤੀ ਰੁਕਦੀ ਆ, ਅੱਖਾਂ, ਨਾਸਕਾ, ਜ਼ਬਾਨ, ਖੱਲੜੀ ਅਤੇ ਸਾਰੀਆਂ ਇੰਦਰੀਆਂ ਦੀ ਸ਼ਕਤੀ ਨੂੰ ਰੋਕ ਕੇ ਇੱਕ ਜਗ੍ਹਾ ਲਿਆ ਕੇ ਇੱਕ ਚੀਜ਼ 'ਤੇ, ਇੱਕ ਮਨੁੱਖ 'ਤੇ ਟਿਕਾਈ ਜਾਵੇ। ਕਿਸੇ ਮਨੁੱਖ ਨੂੰ ਵੀ ਤੁਸੀਂ ਆਪਣੀ ਆਗਿਆ ਦਾ ਪ੍ਰਤੀਕ ਬਣਾ ਸਕਦੇ ਆ। ਇਹਨੂੰ ਸੰਕਲਪ ਸਿੱਧੀ ਕਹਿੰਦੇ ਆ। ਸੰਕਲਪ, ਪਰ ਸੰਕਲਪ ਹੋਣਾ ਚਾਹੀਦਾ ਪੂਰਨ, ਥਿੜਕੇ ਨਾ। ਸੰਕਲਪ ਦੀ ਪੂਰਨਤਾ ਬੜੀ ਗਹਿਨ ਆ।